ਸਰ ਅਸੀਂ ਕੋੜਖਾਸਾ ਇੰਦਰਾ ਕलोनी 7 ਨੰਬਰ ਗਲੀ 'ਚ ਰਹਿੰਦੇ ਆਂ ਅੱਜ ਤੋਂ 6 ਮਹੀਨੇ ਪਹਿਲਾਂ ਵੀ ਮੈਂ ਪ੍ਰੈਗਨੈਂਟ ਸੀ ਜਦੋਂ ਵੀ ਅਸੀਂ ਗੱਡੀ ਨਹੀਂ ਰਸਵੇਰੇ ਲਗਾਉਂਦੇ ਸੀ ਅੱਗੋਂ ਮੋਟਰਸਾਈਕਲ ਨਹੀਂ ਸੀ ਪਰ ਇਹ ਕਰਦਾ ਹੁੰਦਾ ਪਰ ਅਸੀਂ ਹਮੇਸ਼ਾ ਅਸੀਂ ਪਰੇ ਕਰ ਦਿੰਦੇ ਹੁੰਦੇ ਸੀ ਤੇ ਪਰ ਲਾਲਾ ਕਹਾਨੂੰ ਗਾਲਾਂ ਕਰਦਾ ਹੁੰਦਾ ਸੀ ਕਿ ਅਸੀਂ ਮੈਂ ਨਹੀਂ ਪਰੇ ਕਰਨਾ ਮੋਟਰਸਾਈਕਲ ਉਸ ਤੋਂ ਬਾਅਦ ਸਰ ਰਾਤੀ ਅਸੀਂ ਪਾਰਟੀ ਤੋਂ ਫੰਕਸ਼ਨ ਤੋਂ ਆ ਰਹੇ ਸੀ 9:30 ਵਜੇ ਤੇ ਅਸੀਂ ਬੜੇ ਹਾਰਨ ਮਾਰੇ ਆਪਣੇ ਕੈਮਰਿਆਂ ਦੇ ਵੇਖਣ ਦੇ ਬਾਜੂ ਦੀ ਉਹਨੇ ਆਪਣਾ ਗੇਟ ਨਹੀਂ ਖੋਲਿਆ ਤੇ ਅਸੀਂ ਹੌਲੀ ਜੀ ਮੋਟਰਸਾਈਕਲ ਗੱਡੀ ਲਗਾਈ ਤੇ ਮੋਟਰਸਾਈਕਲ ਉਹਦਾ ਗਿਆ ਡਿੱਗ ਤੇ ਜਦੋਂ ਡਿੱ ਸਾਡੇ ਘਰੇ ਗਾਲੀ ਗਲੋਚ ਕਰ ਲੱਗਾ ਕਿ ਹੁਣ ਹੁਣ ਪਿਓ ਦਾ ਹੈ ਤੇ ਹੁਣ ਇੱਧਰ ਆ ਤੂੰ ਪਿਓ ਦਾ ਮੋਰਸਾ ਸੁੱਟ ਕੇ ਆਇਆਵੇਂ ਗਾਲੀ ਗਾਲਾਂ ਗਲੋਚ ਕਰ ਲੱਗੇ ਉਸ ਤੋਂ ਬਾਅਦ ਉਹਦੀ ਵੋਟੀ ਸੰਗਲੀ ਕੁੱਤੇ ਦੀ ਖੋਲ ਕੇ ਤੇ ਉਹਨੇ ਮੇਰੇ ਸਿਰ 'ਤੇ ਮਾਰ ਦਿੱਤੀ ਆ ਤੇ ਉਸ ਤੋਂ ਬਾਅਦ ਲੜਾਈ ਝਗੜਾ ਸਰ ਸ਼ੁਰੂ ਹੋ ਗਿਆ ਵਾ ਤੇ ਦਰਖਾਸਤਾਂ ਦੋਵਾਂ ਧਿਰਾਂ ਵੱਲੋਂ ਦਿੱਤੀਆਂ ਗਈਆਂ ਵਾ ਮੇਰੇ ਸੱਟਾਂ ਗੁੱਜੀਆਂ ਨੇ ਉਸ ਤੋਂ ਬਾਅਦ ਸਰ ਉਹਨਾਂ ਨੇ ਜਾ ਕੇ ਚਲੋ ਸਵੇਰੇ ਅਸੀਂ ਲੇਡੀਜ਼ ਘਰੇ ਸੀ ਸیرے 10:00 11:00 ਵਜੇ ਤੇ ਦੋ ਮੇਰੀਆਂ ਭਨੇਵੀ ਦੇ ਪਤੀ ਤੇ ਇੱਕ ਮੈਂ ਸੀ ਤੇ ਜਾ ਕੇ ਉਹਨਾਂ ਰੋੜਾ ਰੋੜਾ ਰੋੜੇ ਮਾਰ ਕੇ ਦਾਤਰ ਕਿਰਪਾਨਾਂ ਲੈ ਕੇ ਆਏ ਸੀ ਮੁੰਡੇ 60 ਜਾਣੇ ਤੇ ਸਾਡੀ ਸਾਰੀ ਗੱਡੀ ਵੜਤੀ ਆ ਤੇ ਸਾਡੀਆਂ ਕੰਧਾਂ ਵੱਡੀਆਂ ਗੇਟ ਤੇ ਮਾਰੇ ਗਏ ਸਰਕਾਰੀ ਗੇਟ ਆ ਉਥੇ ਤੇ ਸਰਕਾਰੀ ਗੇਟਾਂ ਤੇ ਵੀ ਮਤਲਬ ਵੀ ਵਾਰਦਾਤ ਹੋਈ ਆ ਤੇ ਮੁੰਡੇ ਲਿਆ ਕੇ ਤੇ ਉਹਨਾਂ ਨੇ ਸਾਨੂੰ ਮਤਲਬ ਕਾਲੀ ਗਲੋਚ ਕਰਕੇ ਤੇ ਸਾਡੀ ਗੱਡੀ ਸਾਡਾ ਨੁਕਸਾਨ ਬਹੁਤ ਕੀਤਾ ਵਾ ਭਾਂ ਸਾਰੇ ਮੱਲੇ ਵਾਲੇ ਨੂੰ ਪੁੱਛੋ ਕੀ ਅਸੀਂ ਨਵੇਂ ਘਰੇ ਅਸੀਂ ਫਕਸ਼ਨ ਰੱਖਿਆ ਸੀ ਬੇਟੇ ਦਾ ਤੇ ਪਰ ਇਹਨਾਂ ਨੇ ਕਲੇਸ਼ ਬਹੁਤ ਪਾਇਆ ਸਰ ਹਾਂਜੀ ਉਹ ਤੋਂ ਸਾਨੂੰ ਬਹੁਤ ਖਤਰਾ ਵਾ ਸਾਨੂੰ ਕਿਤੇ ਵੀ ਮਤਲ ਜਿਹੜਾ ਅੱਜ ਘਰ ਲਿਆ ਕਿ ਮੁੰਡੇ ਪਾ ਸਕਦਾ ਉਹ ਕਿਤੇ ਵੀ ਸਾਨੂੰ ਦੋਵਾਂ ਜੀਆਂ ਨੂੰ ਕੋਈ ਵੀ ਸਾਡਾ ਨੁਕਸਾਨ ਕਰ ਸਕਦਾ ਸਾਨੂੰ ਬਹੁਤ ਜ਼ਿਆਦਾ ਉਹਦੇ ਤੋਂ ਖਤਰਾ ਵਾ ਸਰ ਹਾਂਜੀ ਪੁਲਿਸ ਕੰਪਲੇਨਟ ਕੀਤੀ ਹਾਂਜੀ ਪੁਲਿਸ ਕੰਪਲੇਨਟ ਕੀਤੀ ਆ ਰਾਤੀ ਵੀ ਪਰ ਅਜੇ ਤੱਕ ਉਹ ਬੰਦੇ ਕਾਨੂੰਨੀ ਕਾਰਵਾਈ ਤੋਂ ਬਾਹਰ ਆ ਉਹਨੂੰ ਉਹਨਾਂ ਨੂੰ ਅਰੈਸਟ ਨਹੀਂ ਕਰਨ ਦੀ ਹਾਂਜੀ ਇਹ ਹੋਣਾ ਚਾਹੀਦਾ ਹਾਂਜੀ ਸਾਰਾ ਇਨਸਾਬ ਮਿਲਣਾ ਚਾਹੀਦਾ ਸਾਡਾ ਨੁਕਸਾਨ ਬਹੁਤ ਕੀਤਾ ਵਾ ਸਾਡਾ ਸਾਨੂੰ ਸੱਟਾਂ ਵੀ ਲੱਗੀਆਂ ਨੇ ਤੇ ਸਾਡਾ ਨੁਕਸਾਨ ਬਹੁਤ ਹੋਇਆ ਮੇਰਾ ਪਰਸ਼ਨ ਹੋਇਆ ਸਰ ਸਰ ਬੇਟਾ ਹੋਇਆ ਤੇ ਪਰਸ਼ਨ ਹੋਇਆ ਤੇ ਸਾਡਾ ਨੁਕਸਾਨ ਬਹੁਤ ਸਾਡੇ ਘਰ ਦਾ ਕੀਤਾ ਗਿਆ ਨਾਲ ਇਹ ਕੋਈ ਰਾਤ ਦੇ ਸਮੇਂ ਕੋਈ ਝਗੜਾ ਹੋਇਆ ਦੋਵਾਂ ਧਿਰਾਂ ਦਾ ਕੋਈ ਮੋਟਰਸਾਈਕਲ ਤੇ ਵਾਈਕਰ ਗੱਡੀ ਕਢੋ ਤੋ ਉੱਚੀ ਤੋਂ ਰਾਤ ਦੋਵਾਂ ਧਿਰਾਂ ਦੇ ਵਿੱਚ ਝਗੜੇ ਦੇ ਸਾਡੇ ਕੋਈ ਬੀਬੀ ਬਲਜਿੰਦਰ ਕੌਰ ਇੱਕ ਆਏ ਸੀ ਫਿਰ ਦੂਸਰੇ ਬਨੇੋ ਸੁਖਵਿੰਦਰ ਸਿੰਘ ਆਏ ਸੀ ਇਹਨਾਂ ਦਾ ਉਹਦੇ ਸਿਰ ਦੇ ਵਿੱਚ ਸੱਟ ਲੱਗੀ ਤੇ ਇਹਨਾਂ ਦੇ ਉਹ ਸਿਰ ਤੇ ਸੱਟਾਂ ਲੱਗੀਆਂ ਨੇ ਗੁੱਡੀਆਂ ਜੀ ਉਹ ਸਬੰਧ ਇਹਨਾਂ ਨੂੰ ਡਾਟ ਕੱਟ ਕੇ ਦੇ ਦਿੱਤਾ ਗਿਆ ਸੀ ਤੇ ਮੌਕੇ ਦੇ ਜਿਹੜਾ ਅਦਾਜ਼ ਜ਼ਿਆਦਾ ਹੁਣ ਕਰਕੇ ਜਦ ਮੁਲਾਜ਼ਮ ਨੂੰ ਭੇਜੇ ਗਏ ਸੀ ਪਰ ਡਾਟ ਕੱਟਣ ਤੋਂ ਬਾਅਦ ਸਵੇਰੇ ਫਿਰ ਇਹੋ ਗੱਲ ਹੋ ਗਈ ਦੁਬਾਰਾ ਫਿਰ ਝਗੜ ਪਿਆ ਆਪਸ ਦੇ ਵਿੱਚ ਤੇ ਜਿਹੜਾ ਬਲਜਿੰਦਰ ਸਿੰਘ ਆਜ ਇਹਨਾਂ ਸੁਖਵਿੰਦਰ ਸਿੰਘ ਨੂੰ ਦਸਤਨ ਦੇ ਮੁਤਾਬਕ ਪੀਨਾਰੇ ਘਰ ਜਾ ਕੇ ਦੁਬਾਰਾ ਉਹਨਾਂ ਦਾ ਮੋਢਾ ਦੀ ਪੰਤੂਰ ਕਰ ਦਿੱਤੀ ਆ ਗੱਡੀ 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 ਕਿਹੜੀ ਤੁਹਾਡੀ ਜੀ ਸਵਿਫਟ ਗੱਡੀ ਦੀ ਕੋਈ ਭੰਤੋੜੇ ਨਾ ਆਂਦੇ ਜੀ ਕੀਤੀ ਹੈ ਜੀ ਆਕੇ ਉਸ ਵੇਲੇ ਮੁਲਾਜ਼ਮ ਸਵੇਰੇ ਸਵੇਰੇ ਭੇਜੇ ਸੀ ਹੁਣ ਥੋੜਾ ਇੱਕ ਤਬਦੀਲਸ਼ ਦੇ ਵਿੱਚ ਮੈਂ ਮਸ਼ਰੂਫ ਹਾਂ ਤੇ ਸ਼ਾਮ ਤੱਕ ਜੇ ਜਿਹੜੇ ਰਿਜ਼ਲਟ ਆਉਂਦੇ ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਊਗੀ ਜੀ ਮੌਕਾ ਸਾਰਾ ਵੈਰੀਫਾਈ ਕੀਤਾ ਜਾ ਰਿਹਾ ਜੋ ਵੀ ਸਾਹਮਣੇ ਗੱਲ ਹੈ ਜੀ ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਊਗੀ ਠੀਕ ਹੈ ਠੀਕ ਹੈ ਜੀ ਇਹ ਇਹ ਦਰਖਾਸਤਾਂ ਦਿੱਤੀਆਂ ਗਈਆਂ ਨੇ ਉਹ ਕਾਰਵਾਈ ਕਰ ਰਹੇ ਨੇ ਜੀ